ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। FFG desi murgi palan farm। ਅੱਜ ਮੈਂ ਜਿਹੜੇ ਸੱਜਣ ਵੀਰ ਨਵੇਂ ਦੇਸੀ ਮੁਰਗੀ ਪਾਲਣਾ ਚਾਹੁੰਦੇ ਹਨ, ਅੱਜ ਉਹਨਾਂ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਮੁਰਗੀ ਕਿਵੇਂ ਪਾਲੀ ਜਾਂਦੀ ਹੈ। ਤਾਂ ਐਵੇਂ ਨਾ ਨਵੇਂ ਸੱਜਣ ਵੀਰ ਵਹਿਮ 'ਚ ਲੱਗੇ ਫਿਰਨ ਕਿ ਦੇਸੀ ਮੁਰਗੀ ਬੜੇ ਸੌਖੇ ਤਰੀਕੇ ਨਾਲ ਪਾਲੀ ਜਾਂਦੀ ਹੈ ਜਾਂ ਨਿੱਕਾ ਮੋਟੇ ਕਮਰੇ ਵਿੱਚ ਹੀ ਪਾਲ ਲਵਾਂਗੇ। ਤਾਂ ਕਈ ਵੀਰ ਸੋਚਦੇ ਹਨ ਕਿ ਸਾਡੇ ਘਰ 'ਚੋਂ ਜਾਂ ਜਿਵੇਂ ਤੂੜੀ ਵਾਲਾ ਕਮਰਾ ਖਾਲੀ ਹੈ ਜਾਂ ਮਾਲ ਡੰਗਰ ਵਾਲਾ ਕਮਰਾ ਖਾਲੀ ਹੈ, ਤਾਂ ਉਹਦੇ ਵਿੱਚ ਮੁਰਗੀ ਪਾਲ ਲਵਾਂਗੇ। ਉਹ ਵੀਰ ਦਿਮਾਗ ਵਿੱਚੋਂ ਗੱਲ ਕੱਢ ਦੇਣ ਕਿ ਮੁਰਗੀ ਖਰੇ ਸੌਖੇ ਤਰੀਕੇ ਨਾਲ ਪਾਲ ਲਵਾਂਗੇ। ਤਾਂ ਸਭ ਤੋਂ ਪਹਿਲਾਂ ਦੇਸੀ ਮੁਰਗੀ ਪਾਲਣ ਲਈ ਤੁਹਾਨੂੰ ਫਾਰਮ ਦੀ ਬੜੀ ਹੀ ਜ਼ਰੂਰਤ ਹੈ। ਤਾਂ ਫਾਰਮ 'ਚੋਂ ਮੁਰਗੀ ਪਾਲਣ ਨਾਲ ਬਹੁਤ ਹੀ ਫਾਇਦਾ ਹੈ। ਜੇ ਤੁਹਾਡੇ ਕੋਲ ਫਾਰਮ ਹੋਵੇਗਾ ਤਾਂ ਮੁਰਗੀ ਸਹੀ ਅਤੇ ਸੌਖੇ ਤਰੀਕੇ ਨਾਲ ਪਲ ਜਾਵੇਗੀ। ਜੇ ਤੁਸੀਂ ਨਿੱਕੇ ਮੋਟੇ ਕਮਰਿਆਂ 'ਚ ਮੁਰਗੀ ਪਾਲਣੀ ਹੈ ਜਾਂ ਕੋਈ ਤੂੜੀ ਵਾਲੇ ਕਮਰਿਆਂ 'ਚ ਜਾਂ ਕੋਈ ਘਰ 'ਚ ਜਗ੍ਹਾ ਖਾਲੀ ਪਈ ਹੈ, ਮੁਰਗੀ ਪਾਲਣੀ ਹੈ, ਤਾਂ ਤੁਹਾਨੂੰ ਬਹੁਤ ਹੀ ਨੁਕਸਾਨ ਹੋਵੇਗਾ। ਜਦੋਂ ਬਾਰਿਸ਼ ਹਨੇਰ ਦਾ ਮੌਸਮ ਆਉਂਦਾ ਹੈ, ਤਾਂ ਉਦੋਂ ਮੁਰਗੀ ਨੂੰ ਸੰਭਾਲਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਤਾਂ ਕਈ ਤਾਂ ਛੱਤਾਂ ਚੋਅ ਜਾਂਦੀਆਂ ਹਨ, ਤਾਂ ਮੁਰਗੀਆਂ ਇਕੱਠੀਆਂ ਹੋ ਜਾਂਦੀਆਂ ਹਨ। ਤਾਂ ਅੱਗੇ ਤੁਹਾਨੂੰ ਪਤਾ ਹੀ ਹੈ, ਇਕੱਠੀਆਂ ਹੋਣਗੀਆਂ ਤਾਂ ਮੁਰਗੀਆਂ ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਮਰ ਜਾਣਗੀਆਂ। ਤਾਂ ਇਹ ਦਿਮਾਗ ਵਿੱਚੋਂ ਵੀਰੋ ਗੱਲ ਕੱਢ ਦਿਓ ਕਿ ਛੋਟੇ ਮੋਟੇ ਕਮਰਿਆਂ 'ਚ ਅਸੀਂ ਮੁਰਗੀ ਪਾਲ ਲਵਾਂਗੇ। ਤਾਂ ਮੁਰਗੀ ਪਾਲਣ ਲਈ ਤੁਹਾਨੂੰ ਫਾਰਮ ਦੀ ਜ਼ਰੂਰਤ ਹੋਵੇਗੀ। ਦੇਖ ਰਹੇ ਹੋ ਤੁਸੀਂ ਕਿੱਦਾਂ ਫਾਰਮ ਬਣਿਆ ਹੋਇਆ ਹੈ। ਤਾਂ ਇੱਦਾਂ ਹੀ ਮੁਰਗੀ ਪਾਲਣੀ ਹੈ ਤਾਂ ਫਾਰਮ ਬਣਾਉਣਾ ਪਵੇਗਾ, ਤਾਂ ਮੁਰਗੀ ਸਹੀ ਤਰੀਕੇ ਨਾਲ ਖਾ ਪੀ ਸਕੇਗੀ। ਫਾਰਮ ਬਣਾਉਣ ਨਾਲ ਹੀ ਮੁਰਗੀ ਪਲੇਗੀ ਸਹੀ ਤਰੀਕੇ ਨਾਲ। ਤਾਂ ਇਹ ਗੱਲ ਦਾ ਵਹਿਮ ਕੱਢ ਦਿਓ ਕਿ ਨਿੱਕੇ ਮੋਟੇ ਕਮਰਿਆਂ 'ਚ ਮੁਰਗੀ ਨਹੀਂ ਪਾਲੀ ਜਾਂਦੀ। ਧੰਨਵਾਦ।